ਇਹ ਸੋਮਾਲੀਅਨ ਨੌਜਵਾਨਾਂ ਦੇ ਵਿੱਚੋਂ ਇੱਕ ਜਣਾ ਕਿਸ਼ਤੀ ਚਲਾਉਂਦਾ ਹੈ, ਇੱਕ ਰਾਕਟ ਲਾਂਚਰ ਲਈ ਬੈਠਾ ਹੁੰਦਾ ਹੈ ਤੇ ਇੱਕ 47 ਲਈ ਬੈਠਾ ਹੁੰਦਾ ਹੈ। ਸੋਮਾਲੀਅਨ ਡਾਕੂਆਂ ਦੇ ਲਈ ਵੀ ਇਹ ਡਕੈਤੀ ਕਰਨਾ ਹੁਣ ਇੱਕ ਤਰ੍ਹਾਂ ਦੇ ਨਾਲ ਮਜਬੂਰੀ ਬਣ ਚੁੱਕੀ ਸੀ ਜ਼ਿੰਦਗੀ ਜਿਉਣ ਦੇ ਲਈ। ਫਿਰ ਜਿਵੇਂ ਹੀ ਇਹਨਾਂ ਨੂੰ ਸਮੁੰਦਰ ਦੇ ਵਿੱਚ ਇਕੱਲਾ ਕੋਈ ਮਾਲਵਾਹਕ ਜਹਾਜ਼ ਦਿਖਾਈ ਦਿੰਦਾ ਹੈ, ਤਾਂ ਇਹ ਉਸ ਦੇ ਉੱਪਰ ਧਾਵਾ ਬੋਲ ਦਿੰਦੇ ਨੇ। ਸੋਮਾਲੀਅਨ ਡਾਕੂਆਂ ਦੀਆਂ ਬੋਟ ਦੇ ਵਿੱਚ ਹੁੰਦੀਆਂ ਨੇ AK-47, RPG, satellite phone. ਸੰਨ 2009 ਦੀ ਇਹ ਘਟਨਾ ਤੋਂ ਬਾਅਦ ਦੁਨੀਆ ਦੀਆਂ ਕਈ ਸਰਕਾਰਾਂ ਹਰਕਤ ਦੇ ਵਿੱਚ ਆਉਂਦੀਆਂ ਨੇ, ਖਾਸ ਕਰ ਅਮਰੀਕਾ, ਇੰਡੀਆ ਅਤੇ ਯੂਰਪੀਅਨ ਸੰਘ। ਇਸ ਤੋਂ ਬਾਅਦ ਇਹ ਸਾਰੇ ਦੇਸ਼ ਮਿਲ ਕੇ ਆਪਣੇ ਨੇਵੀ ਜੰਗੀ ਜਹਾਜ਼ਾਂ ਨੂੰ ਉਸ ਏਰੀਏ ਦੇ ਵਿੱਚ ਤਾਇਨਾਤ ਕਰ ਦਿੰਦੇ ਨੇ। ਤੁਸੀਂ ਇੱਕ ਖੁੱਲੇ ਸਮੁੰਦਰ ਦੇ ਵਿੱਚ ਸਫ਼ਰ ਕਰ ਰਹੇ ਹੋ ਆਪਣੇ ਜਹਾਜ਼ ਦੇ ਉੱਪਰ ਤੇ ਤੁਹਾਨੂੰ ਦੂਰ ਤੋਂ ਛੋਟੇ-ਛੋਟੀਆਂ ਕਿਸ਼ਤੀਆਂ ਤੁਹਾਡੇ ਜਹਾਜ਼ ਵੱਲ ਆਉਂਦੀਆਂ ਦਿਖਾਈ ਦਿੰਦੀਆਂ ਨੇ। ਅਗਲੇ ਕੁਝ ਹੀ ਮਿੰਟਾਂ ਦੇ ਵਿੱਚ ਉਹ ਕਿਸ਼ਤੀਆਂ ਤੁਹਾਡੇ ਜਹਾਜ਼ ਦੇ ਕੋਲੇ ਆ ਜਾਂਦੀਆਂ ਨੇ ਤੇ ਉਹਨਾਂ ਦੇ ਵਿੱਚੋਂ ਕੁਝ ਹਥਿਆਰਬੰਦ ਕਾਲੇ ਲੋਕ ਤੁਹਾਡੇ ਜਹਾਜ਼ ਦੇ ਉੱਪਰ ਚੜ੍ਹ ਜਾਂਦੇ ਨੇ। ਇਹ ਕੋਈ ਫਿਲਮ ਦਾ ਸੀਨ ਨਹੀਂ ਹੈ, ਹਿੰਦ ਮਹਾਸਾਗਰ ਦੇ ਇੱਕ ਕੋਨੇ ਦੀ ਇਹ ਸੱਚੀ ਹਕੀਕਤ ਹੈ, ਜਿੱਥੇ ਹਰ ਰੋਜ਼ ਹੀ ਇਹ ਕੁਝ ਹੁੰਦਾ ਹੈ। ਅਜਿਹਾ ਪਿਛਲੇ ਕਈ ਸਾਲਾਂ ਤੋਂ ਚੱਲਦਾ ਆ ਰਿਹਾ ਹੈ। ਇਹ ਸੱਚੀ ਕਹਾਣੀ ਹੈ ਜੀ ਸੋਮਾਲੀਆ ਦੇ ਸਮੁੰਦਰੀ ਡਾਕੂਆਂ ਦੀ। ਸੋਮਾਲੀਆ ਦੇ ਸਮੁੰਦਰੀ ਡਾਕੂ ਇਹ ਇੱਕ ਅਜਿਹਾ ਨਾਮ ਸੀ ਜਿਸ ਨੇ ਦੁਨੀਆ ਦੀਆਂ ਵੱਡੀਆਂ ਵੱਡੀਆਂ ਨੇਵੀ ਨੂੰ ਵੀ ਟੈਨਸ਼ਨ ਦੇ ਵਿੱਚ ਪਾ ਦਿੱਤਾ ਸੀ। ਸੋਮਾਲੀਆ ਦੇ ਸਮੁੰਦਰੀ ਡਾਕੂ ਕੋਈ ਆਮ ਚੋਰ ਡਕੈਤ ਨਹੀਂ ਸਨ, ਇਹ ਇੱਕ ਸਧਾਰਨ ਮਛੁਆਰੇ ਸਨ ਜਿਨ੍ਹਾਂ ਨੂੰ ਹਾਲਾਤਾਂ ਨੇ ਅਜਿਹੇ ਬਣਾ ਦਿੱਤਾ ਕਿ ਇਹਨਾਂ ਨੇ ਹਥਿਆਰ ਚੱਕ ਲਏ ਤੇ ਇਹ ਦੁਨੀਆ ਦੇ ਸਭ ਤੋਂ ਖਤਰਨਾਕ ਸਮੁੰਦਰੀ ਡਾਕੂ ਬਣ ਗਏ। ਸੋਮਾਲੀਆ ਦੇ ਸਮੁੰਦਰੀ ਡਾਕੂਆਂ ਦੀ ਹਿੰਮਤ ਇੰਨੀ ਜ਼ਿਆਦਾ ਵੱਧ ਗਈ ਸੀ ਕਿ ਇਹ ਸ਼ਰੇਆਮ ਅਮਰੀਕਨ ਜਹਾਜ਼ਾਂ ਨੂੰ ਵੀ ਅਗਵਾ ਕਰ ਲੈਂਦੇ ਸਨ। ਹੁਣ ਇੱਥੇ ਇਹ ਗੱਲ ਸੋਚਣ ਵਾਲੀ ਹੈ ਕਿ ਸੋਮਾਲੀਆ ਦੇ ਇਹ ਭੋਲੇ ਭਾਲੇ ਅਫਰੀਕਨ ਲੋਕ ਇੱਕਦਮ ਡਾਕੂ ਕਿਵੇਂ ਬਣ ਜਾਂਦੇ ਨੇ, ਕਿਵੇਂ ਇਹ ਹਥਿਆਰ ਚੱਕ ਲੈਂਦੇ ਨੇ, ਕਿਹੜੇ ਉਹ ਕਾਰਨ ਸਨ ਜਿਨ੍ਹਾਂ ਦੀ ਵਜ੍ਹਾ ਦੇ ਕਾਰਨ ਇਹਨਾਂ ਨੂੰ ਸਮੁੰਦਰ ਦੇ ਵਿੱਚ ਹਥਿਆਰ ਲੈ ਕੇ ਉਤਰਨਾ ਪੈਂਦਾ ਹੈ। ਸਾਰਾ ਕੁਝ ਜਾਣਾਂਗੇ ਅੱਜ ਦੀ ਇਸ ਵੀਡੀਓ ਦੇ ਵਿੱਚ, ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਸੋਮਾਲੀਆ ਅਫਰੀਕਾ ਦੇ ਵਿੱਚ ਵਸਿਆ ਹੋਇਆ ਇੱਕ ਅਜਿਹਾ ਦੇਸ਼ ਹੈ ਜਿਹੜਾ ਕਿਸੇ ਸਮੇਂ ਵਪਾਰਕ ਰੂਟ ਦੇ ਤੌਰ ਤੇ ਜਾਣਿਆ ਜਾਂਦਾ ਸੀ, ਪਰ ਸਾਲ 1991 ਦੇ ਵਿੱਚ ਇਹ ਦੇਸ਼ ਖੇਰੂ ਖੇਰੂ ਹੋਣੋਂ ਸ਼ੁਰੂ ਹੋ ਜਾਂਦਾ ਹੈ ਤੇ ਇੱਥੋਂ ਦਾ ਇੱਕ ਤਾਨਾਸ਼ਾਹ ਹੁੰਦਾ ਹੈ ਜਿਸ ਦਾ ਨਾਮ ਹੁੰਦਾ ਹੈ ਮੁਹੰਮਦ ਸਿਆਦ, ਉਸ ਦੀ ਸਰਕਾਰ ਡਿੱਗ ਜਾਂਦੀ ਹੈ। ਜਿਵੇਂ ਹੀ ਸੋਮਾਲੀਆ ਦੇਸ਼ ਦੇ ਵਿੱਚ ਕੇਂਦਰ ਸਰਕਾਰ ਡਿੱਗਦੀ ਹੈ, ਸੋਮਾਲੀਆ ਦੇਸ਼ ਗ੍ਰਹਿ ਯੁੱਧ ਦੇ ਵਿੱਚ ਵੰਡਿਆ ਜਾਂਦਾ ਹੈ। ਕੋਈ ਕੇਂਦਰ ਸਰਕਾਰ ਨਹੀਂ ਹੁੰਦੀ, ਕੋਈ ਨਿਯਮ ਕਾਨੂੰਨ ਨਹੀਂ ਹੁੰਦਾ। ਸੋਮਾਲੀਆ ਦੇਸ਼ ਦਾ ਇੱਕ ਇੱਕ ਇਲਾਕਾ ਉੱਥੋਂ ਦੇ ਸਥਾਨਕ ਲੀਡਰਾਂ ਦੇ ਕੰਟਰੋਲ ਦੇ ਵਿੱਚ ਆ ਜਾਂਦਾ ਹੈ। ਹੌਲੀ ਹੌਲੀ ਸਿੱਖਿਆ, ਰੁਜ਼ਗਾਰ, ਬਿਜਲੀ, ਸੜਕਾਂ ਇਸ ਦੇਸ਼ ਦੇ ਵਿੱਚ ਖਤਮ ਹੋ ਜਾਂਦੀਆਂ ਨੇ। ਸੋਮਾਲੀਆ ਦੇ ਲੋਕ ਰੋਜੀ ਰੋਟੀ ਦੇ ਲਈ ਤਰਸਣ ਲੱਗ ਜਾਂਦੇ ਨੇ। ਸੋਮਾਲੀਆ ਦੇ ਕੋਲ ਇੱਕ ਬਹੁਤ ਵੱਡੀ ਐਡਵਾਂਟੇਜ ਸੀ। ਉਹ ਐਡਵਾਂਟੇਜ ਸੀ ਕਿ ਸੋਮਾਲੀਆ ਦਾ ਜਿਹੜਾ ਸਮੁੰਦਰ ਤੱਟ ਸੀ, ਉਹ 3000 ਕਿਲੋਮੀਟਰ ਲੰਬਾ ਸੀ ਤੇ ਇਹੀ ਸਮੁੰਦਰ ਤੱਟ ਇੱਕ ਸਮੇਂ ਸੋਮਾਲੀਆ ਦੇਸ਼ ਦੀ ਅਰਥ ਵਿਵਸਥਾ ਨੂੰ ਬਹੁਤ ਵੱਡਾ ਸਹਾਰਾ ਵੀ ਦਿੰਦਾ ਸੀ। ਪਰ ਜਿਵੇਂ ਹੀ ਸੋਮਾਲੀਆ ਦੇਸ਼ ਦੇ ਅੰਦਰ ਸਰਕਾਰ ਖਤਮ ਹੁੰਦੀ ਹੈ, ਇਸ ਦੇਸ਼ ਦਾ ਸਮੁੰਦਰੀ ਇਲਾਕਾ ਵੀ ਸਾਰੀ ਦੁਨੀਆ ਦੇ ਲਈ ਖੁੱਲ ਜਾਂਦਾ ਹੈ। ਦੁਨੀਆ ਭਰ ਦੇ ਵੱਡੇ ਵੱਡੇ ਮਛੁਆਰਿਆਂ ਦੇ ਜਹਾਜ਼, ਖਾਸ ਕਰਕੇ ਯੂਰਪ ਤੇ ਏਸ਼ੀਆ ਦੀਆਂ ਕੰਪਨੀਆਂ ਦੀਆਂ, ਉਹ ਰੱਜ ਰੱਜ ਕੇ ਮੱਛੀਆਂ ਫੜਦੇ ਨੇ ਸੋਮਾਲੀਆ ਦੇ ਇਲਾਕੇ ਦੇ ਵਿੱਚ ਜਾ ਕੇ, ਸੋਮਾਲੀਆ ਦੇ ਸਮੁੰਦਰ ਦੇ ਵਿੱਚ ਜਾ ਕੇ। ਤੇ ਡੇਲੀ ਸੋਮਾਲੀਆ ਦੇ ਸਮੁੰਦਰਾਂ ਦੇ ਵਿੱਚੋਂ ਇਹ ਯੂਰਪਨ ਤੇ ਏਸ਼ੀਅਨ ਕੰਪਨੀਆਂ ਲੱਖਾਂ ਟਨ ਮੱਛੀਆਂ ਫੜਦੀਆਂ ਨੇ, ਜਿਨ੍ਹਾਂ ਦੇ ਉੱਪਰ ਸੋਮਾਲੀਆ ਦੇ ਲੋਕਾਂ ਦਾ ਹੱਕ ਹੁੰਦਾ ਹੈ। ਸੋਮਾਲੀਆ ਦੇ ਲੋਕਾਂ ਦਾ ਤਾਂ ਪਹਿਲਾਂ ਹੀ ਬੁਰਾ ਹਾਲ ਸੀ, ਉੱਪਰੋਂ ਉਹਨਾਂ ਦੇ ਲਈ ਜਿਹੜੀ ਦੋ ਵਕਤ ਦੀ ਰੋਜੀ ਰੋਟੀ ਉਹ ਖਾਂਦੇ ਸੀ ਮੱਛੀਆਂ ਨੂੰ ਫੜ ਕੇ, ਉਹ ਵੀ ਹੁਣ ਖਤਮ ਹੋ ਚੁੱਕੀ ਸੀ। ਸੋਮਾਲੀਆ ਦੇ ਲੋਕ ਆਪਣੀਆਂ ਛੋਟੀਆਂ ਕਿਸ਼ਤੀਆਂ ਸਮੁੰਦਰ ਦੇ ਵਿੱਚ ਲੈ ਕੇ ਜਾਂਦੇ, ਜਦੋਂ ਉੱਥੇ ਜਾਲ ਸੱਟਦੇ ਤਾਂ ਉਹਨਾਂ ਦੇ ਜਾਲ ਦੇ ਵਿੱਚ ਇੱਕ ਵੀ ਮੱਛੀ ਨਾ ਫਸਦੀ, ਕਿਉਂਕਿ ਸੋਮਾਲੀਆ ਦੇ ਤਕਰੀਬਨ ਸਾਰੇ ਹੀ ਇਲਾਕਿਆਂ ਦੇ ਵਿੱਚੋਂ ਬਹੁਤ ਵੱਡੀ ਤਾਦਾਦ ਦੇ ਵਿੱਚ ਦੂਜੇ ਦੇਸ਼ ਮੱਛੀਆਂ ਫੜ ਕੇ ਲੈ ਕੇ ਜਾ ਰਹੇ ਸਨ। ਸੋਮਾਲੀਆ ਦੇ ਲੋਕਾਂ ਦੇ ਕੋਲ ਜਿਹੜਾ ਇੱਕੋ ਇੱਕ ਖਾਣ ਦਾ ਜਰੀਆ ਸੀ ਮੱਛੀਆਂ, ਉਹ ਵੀ ਹੁਣ ਉਹਨਾਂ ਨੂੰ ਨਹੀਂ ਮਿਲਦੀਆਂ ਸਨ ਤੇ ਉਹਨਾਂ ਦੇ ਬੱਚੇ ਭੁੱਖ ਦੇ ਨਾਲ ਮਰਨ ਲੱਗ ਜਾਂਦੇ ਨੇ ਤੇ ਸੋਮਾਲੀਅਨ ਲੋਕ ਅੱਕ ਕੇ ਹਥਿਆਰ ਚੱਕ ਲੈਂਦੇ ਨੇ, ਕਿਉਂਕਿ ਸੋਮਾਲੀਆ ਦੇ ਵਿੱਚ ਕੋਈ ਸਰਕਾਰ ਨਹੀਂ ਸੀ ਤੇ ਕੋਈ ਰੋਕ ਟੋਕ ਨਹੀਂ ਸੀ। ਇਸ ਕਰਕੇ ਉਹ ਆਪਣੇ ਦੇਸ਼ ਦਾ ਜਿੰਨਾ ਵੀ ਜ਼ਹਿਰੀਲਾ ਕਚਰਾ ਹੁੰਦਾ ਸੀ, ਉਹ ਸੋਮਾਲੀਆ ਦੇ ਤੱਟ ਦੇ ਉੱਪਰ ਸਿੱਟ ਜਾਂਦੇ ਸੀ। ਜਦੋਂ ਜਹਾਜ਼ਾਂ ਦੇ ਜਹਾਜ਼ ਭਰ ਕੇ ਸੋਮਾਲੀਆ ਦੇ ਤੱਟ ਦੇ ਉੱਪਰ ਜ਼ਹਿਰੀਲੇ ਕਚਰੇ ਦੇ ਸਿੱਟੇ ਜਾਂਦੇ ਨੇ, ਤਾਂ ਸੋਮਾਲੀਆ ਦੇ ਅੰਦਰ ਬਿਮਾਰੀਆਂ ਫੈਲਣੀਆਂ ਸ਼ੁਰੂ ਹੋ ਜਾਂਦੀਆਂ ਨੇ। ਕਹਿਣ ਦਾ ਮਤਲਬ ਇਹ ਹੈ ਕਿ ਸੋਮਾਲੀਆ ਦੇ ਲੋਕਾਂ ਨੂੰ ਚਾਰੇ ਪਾਸਿਆਂ ਤੋਂ ਮਾਰਿਆ ਜਾ ਰਿਹਾ ਸੀ। ਸੋਮਾਲੀਆ ਦੇ ਲੋਕ ਗੁੱਸੇ ਦੇ ਵਿੱਚ ਆ ਜਾਂਦੇ ਨੇ, ਹਥਿਆਰ ਚੱਕ ਲੈਂਦੇ ਨੇ ਕਿ ਉਹਨਾਂ ਦੇ ਸਮੁੰਦਰ ਨੂੰ ਲੁੱਟਿਆ ਜਾ ਰਿਹਾ ਹੈ ਤੇ ਕੋਈ ਵੀ ਉਹਨਾਂ ਦੀ ਸੁਣਵਾਈ ਕਰਨ ਵਾਲਾ ਨਹੀਂ ਬਚਿਆ। ਤੇ ਸੋਮਾਲੀਆ ਦੇ ਮਛੁਆਰੇ ਮੱਛੀਆਂ ਦੇ ਜਾਲ ਦੀ ਜਗ੍ਹਾ ਆਪਣੀਆਂ ਛੋਟੀਆਂ ਕਿਸ਼ਤੀਆਂ ਦੇ ਵਿੱਚ ਹਥਿਆਰ ਰੱਖ ਕੇ ਸਮੁੰਦਰ ਦੇ ਵਿੱਚ ਨਿਕਲ ਜਾਂਦੇ ਨੇ। ਸਭ ਤੋਂ ਪਹਿਲਾਂ ਸੋਮਾਲੀਅਨ ਲੋਕਾਂ ਨੇ ਜਿਹੜੇ ਉਹਨਾਂ ਦੇ ਦੇਸ਼ ਦੇ ਸਮੁੰਦਰ ਤੱਟ ਦੇ ਵਿੱਚ ਆ ਕੇ ਜਹਾਜ਼ ਗੈਰ ਕਾਨੂੰਨੀ ਤਰੀਕੇ ਦੇ ਨਾਲ ਮੱਛੀਆਂ ਫੜਦੇ ਸਨ, ਉਹਨਾਂ ਨੂੰ ਭਜਾਉਂਦੇ ਨੇ ਇਹ ਫਾਇਰਿੰਗ ਕਰਕੇ। ਫਿਰ ਸੋਮਾਲੀਆ ਦੇ ਲੋਕ ਵੱਡੇ ਵਪਾਰਕ ਜਹਾਜ਼ਾਂ ਨੂੰ ਲੁੱਟਣਾ ਸ਼ੁਰੂ ਕਰ ਦਿੰਦੇ ਨੇ, ਉਹਨਾਂ ਨੂੰ ਅਗਵਾ ਕਰਨਾ ਸ਼ੁਰੂ ਕਰ ਦਿੰਦੇ ਨੇ ਤੇ ਫਿਰੌਤੀਆਂ ਦੇ ਰੂਪ ਦੇ ਵਿੱਚ ਪੈਸਾ ਇਕੱਠਾ ਕਰਦੇ ਨੇ। ਤੇ ਇੱਥੋਂ ਹੀ ਸ਼ੁਰੂ ਹੁੰਦਾ ਹੈ ਸੋਮਾਲੀਆ ਦੇ ਸਮੁੰਦਰੀ ਡਾਕੂਆਂ ਦਾ ਇਹ ਸਫ਼ਰ। ਦੇਖਦੇ ਹੀ ਦੇਖਦੇ ਪੂਰੇ ਸੋਮਾਲੀਆ ਦੇ ਵਿੱਚ ਜਿੰਨੀ ਵੀ ਯੰਗ ਜਨਰੇਸ਼ਨ ਹੁੰਦੀ ਹੈ, ਸਾਰਿਆਂ ਨੂੰ ਹਥਿਆਰ ਫੜਾ ਦਿੱਤੇ ਜਾਂਦੇ ਨੇ। ਇਹ ਸੋਮਾਲੀਅਨ ਨੌਜਵਾਨਾਂ ਦੇ ਵਿੱਚੋਂ ਇੱਕ ਜਣਾ ਕਿਸ਼ਤੀ ਚਲਾਉਂਦਾ ਹੈ, ਇੱਕ ਰਾਕਟ ਲਾਂਚਰ ਲਈ ਬੈਠਾ ਹੁੰਦਾ ਹੈ ਤੇ ਇੱਕ 47 ਲਈ ਬੈਠਾ ਹੁੰਦਾ ਹੈ। ਸੋਮਾਲੀਅਨ ਡਾਕੂਆਂ ਦੇ ਲਈ ਵੀ ਇਹ ਡਕੈਤੀ ਕਰਨਾ ਹੁਣ ਇੱਕ ਤਰ੍ਹਾਂ ਦੇ ਨਾਲ ਮਜਬੂਰੀ ਬਣ ਚੁੱਕੀ ਸੀ ਜ਼ਿੰਦਗੀ ਜਿਉਣ ਦੇ ਲਈ। ਇਸ ਕਾਰਨ ਹੀ ਕਿਹਾ ਜਾਂਦਾ ਹੈ ਕਿ ਜਿਹੜੇ ਸੋਮਾਲੀਅਨ ਸਮੁੰਦਰੀ ਡਾਕੂ ਨੇ, ਉਹ ਅਚਾਨਕ ਪੈਦਾ ਨਹੀਂ ਹੋਏ, ਉਹਨਾਂ ਨੂੰ ਭੁੱਖ, ਗਰੀਬੀ, ਲਾਚਾਰੀ ਅਤੇ ਲੋਕਾਂ ਦੀ ਬੇਈਮਾਨੀ ਨੇ ਪੈਦਾ ਕੀਤਾ ਹੈ। ਸੋਮਾਲੀਅਨ ਡਾਕੂਆਂ ਦੇ ਕੋਲ ਕੋਈ ਮਾਡਰਨ ਕਿਸ਼ਤੀਆਂ ਵਗੈਰਾ ਨਹੀਂ ਹੁੰਦੀਆਂ, ਉਹਨਾਂ ਦੇ ਕੋਲ ਨਾਰਮਲ ਬੋਟ ਹੁੰਦੀਆਂ ਨੇ, ਸਪੀਡ ਬੋਟ ਹੁੰਦੀਆਂ ਨੇ ਤੇ ਉਹਨਾਂ ਦੇ ਵਿੱਚ ਹੀ ਹਥਿਆਰਬੰਦ ਹੋ ਕੇ ਵੱਡੇ ਵੱਡੇ ਸਮੁੰਦਰੀ ਜਹਾਜ਼ਾਂ ਨੂੰ ਲੁੱਟ ਲੈਂਦੇ ਨੇ। ਸੋਮਾਲੀਅਨ ਡਾਕੂ ਸਮੁੰਦਰ ਦੇ ਵਿੱਚ ਨਿਕਲਦੇ ਨੇ ਤੇ ਆਪਣੀ ਦੂਰਬੀਨ ਦੇ ਨਾਲ ਦੂਰ ਤੋਂ ਕੋਈ ਵੱਡੇ ਜਹਾਜ਼ ਨੂੰ ਦੇਖ ਲੈਂਦੇ ਨੇ, ਵਪਾਰਕ ਜਹਾਜ਼ ਨੂੰ ਦੇਖ ਲੈਂਦੇ ਨੇ। ਫਿਰ ਜਿਵੇਂ ਹੀ ਇਹਨਾਂ ਨੂੰ ਸਮੁੰਦਰ ਦੇ ਵਿੱਚ ਇਕੱਲਾ ਕੋਈ ਮਾਲਵਾਹਕ ਜਹਾਜ਼ ਦਿਖਾਈ ਦਿੰਦਾ ਹੈ, ਤਾਂ ਇਹ ਉਸ ਦੇ ਉੱਪਰ ਧਾਵਾ ਬੋਲ ਦਿੰਦੇ ਨੇ। ਸੋਮਾਲੀਅਨ ਡਾਕੂਆਂ ਦੀਆਂ ਬੋਟ ਦੇ ਵਿੱਚ ਹੁੰਦੀਆਂ ਨੇ AK-47, RPG, satellite phone. Mostly Somalian ਡਾਕੂਆਂ ਦੇ ਕੋਲ ਜਿੰਨੀਆਂ ਵੀ ਬੋਟ ਨੇ ਜਾਂ ਕਹੀਏ ਕਿਸ਼ਤੀਆਂ ਨੇ, ਉਹ ਸਾਰੀਆਂ ਸਪੀਡ ਬੋਟ ਨੇ। ਉਹ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਚੱਲਦੀਆਂ ਨੇ ਤੇ ਬਹੁਤ ਜ਼ਿਆਦਾ ਛੋਟੀਆਂ ਹੁੰਦੀਆਂ ਨੇ। ਸੋਮਾਲੀਅਨ ਡਾਕੂ ਆਪਣੀਆਂ ਇਹਨਾਂ ਕਿਸ਼ਤੀਆਂ ਨੂੰ ਜਹਾਜ਼ ਦੇ ਨਾਲ ਜਾ ਕੇ ਲਗਾ ਦਿੰਦੇ ਨੇ ਤੇ ਫਿਰ ਇਹਨਾਂ ਦੇ ਕੋਲ ਰੱਸੀ ਦੀਆਂ ਪੌੜੀਆਂ ਹੁੰਦੀਆਂ ਨੇ ਤੇ ਉਹ ਪੌੜੀਆਂ ਦੇ ਸਹਾਰੇ ਇਹ ਉਸ ਜਹਾਜ਼ ਦੇ ਉੱਪਰ ਚੜ੍ਹ ਜਾਂਦੇ ਨੇ। ਜਹਾਜ਼ ਦੇ ਉੱਪਰ ਪਹੁੰਚਣ ਤੋਂ ਬਾਅਦ ਇਹ ਜਹਾਜ਼ ਦਾ ਜਿੰਨਾ ਵੀ ਅਮਲਾ ਹੁੰਦਾ ਹੈ, ਜਿੰਨਾ ਵੀ ਕਰੂ ਹੁੰਦਾ ਹੈ, ਉਸ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲੈਂਦੇ ਨੇ ਤੇ ਇਸ ਤੋਂ ਬਾਅਦ ਹੀ ਸ਼ੁਰੂ ਹੁੰਦਾ ਹੈ ਫਿਰੌਤੀ ਦਾ ਖੇਲ। ਜਹਾਜ਼ ਦੇ ਉੱਪਰ ਜਾ ਕੇ ਇਹ ਸੰਪਰਕ ਕਰਦੇ ਨੇ ਜਹਾਜ਼ ਦੇ ਮਾਲਕ ਦੇ ਨਾਲ ਜਾਂ ਫਿਰ ਜਿਹੜੀ ਕੰਟਰੀ ਦਾ ਜਹਾਜ਼ ਹੁੰਦਾ ਹੈ ਉੱਥੋਂ ਦੀ ਸਰਕਾਰ ਦੇ ਨਾਲ ਤੇ ਉਹਨਾਂ ਤੋਂ ਲੱਖਾਂ ਡਾਲਰਾਂ ਦੀ ਫਿਰੌਤੀ ਮੰਗੀ ਜਾਂਦੀ ਹੈ। ਕਦੇ-ਕਦੇ ਤਾਂ ਇਹ ਸੋਮਾਲੀਅਨ ਡਾਕੂ ਜਹਾਜ਼ ਤੇ ਉਸ ਦੇ ਕਰਮਚਾਰੀਆਂ ਨੂੰ ਮਹੀਨਿਆਂ ਬੱਧੀ ਵੀ ਬੰਧਕ ਬਣਾ ਕੇ ਰੱਖਦੇ ਨੇ। ਇਹ ਹਮਲੇ ਅਕਸਰ ਹੁੰਦੇ ਨੇ ਗਲਫ ਆਫ ਐਡਨ, ਅਰੇਬੀਅਨ ਸੀ ਤੇ ਹਾਰਨ ਆਫ ਅਫਰੀਕਾ ਦੇ ਕੋਲ। ਇਹ ਜਿਹੜਾ ਸਮੁੰਦਰੀ ਏਰੀਆ ਹੈ, ਇਹ ਦੁਨੀਆ ਦਾ ਸਭ ਤੋਂ ਜ਼ਿਆਦਾ ਬਿਜੀ ਸਮੁੰਦਰੀ ਰੂਟ ਹੈ। ਇਹ ਸਮੁੰਦਰੀ ਰਸਤੇ ਰਾਹੀਂ ਡੇਲੀ ਹੀ ਪਤਾ ਹੀ ਨਹੀਂ ਕਿੰਨੇ ਮਾਲਵਾਹਕ ਜਹਾਜ਼ ਲੰਘਦੇ ਨੇ। ਸੋਮਾਲੀਅਨ ਸਮੁੰਦਰੀ ਡਾਕੂ ਸਭ ਤੋਂ ਵੱਧ ਚਰਚਾ ਦੇ ਵਿੱਚ ਆਏ ਸਨ ਸੰਨ 2009 ਦੇ ਵਿੱਚ, ਜਦੋਂ ਉਹਨਾਂ ਨੇ ਅਲਬਾਮਾ ਹਾਈਜੈਕ ਕੀਤਾ ਸੀ। ਇਹ ਇੱਕ ਅਮਰੀਕਾ ਦਾ ਮਾਲਵਾਹਕ ਜਹਾਜ਼ ਸੀ ਜਿਹੜਾ ਕਿ ਕੀਨੀਆ ਵੱਲ ਨੂੰ ਜਾ ਰਿਹਾ ਸੀ। ਸੋਮਾਲੀਅਨ ਸਮੁੰਦਰੀ ਡਾਕੂ ਇਹ ਜਹਾਜ਼ ਨੂੰ ਹਿੰਦ ਮਹਾਸਾਗਰ ਦੇ ਵਿਚਕਾਰ ਅਗਵਾ ਕਰ ਲੈਂਦੇ ਨੇ ਤੇ ਇਸ ਜਹਾਜ਼ ਦੇ ਜਿਹੜਾ ਕੈਪਟਨ ਹੁੰਦਾ ਹੈ ਰਿਚਰਡ ਫਿਲਿਪ, ਉਸ ਨੂੰ ਵੀ ਬੰਧਕ ਬਣਾ ਲੈਂਦੇ ਨੇ। ਤੇ ਇਹੀ ਉਹ ਘਟਨਾ ਸੀ ਜਿਸ ਨੇ ਪੂਰੀ ਦੁਨੀਆ ਦਾ ਧਿਆਨ ਸੋਮਾਲੀਆ ਦੇ ਸਮੁੰਦਰੀ ਡਾਕੂਆਂ ਵੱਲ ਖਿੱਚਿਆ ਸੀ। ਅਮਰੀਕਾ ਦੀ ਨੇਵੀ ਨੂੰ ਜਿਵੇਂ ਇਸ ਚੀਜ਼ ਦਾ ਪਤਾ ਲੱਗਦਾ ਹੈ ਕਿ ਉਹਨਾਂ ਦੇ ਜਹਾਜ਼ ਨੂੰ ਅਗਵਾ ਕਰ ਲਿਆ ਗਿਆ ਹੈ, ਤਾਂ ਉਹ ਤੁਰੰਤ ਹਰਕਤ ਦੇ ਵਿੱਚ ਆ ਜਾਂਦੇ ਨੇ ਤੇ ਆਪਣੇ ਇੱਕ ਨੇਵੀ ਸੀਲ ਕਮਾਂਡੋ ਦੀ ਯੂਨਿਟ ਨੂੰ ਭੇਜਦੇ ਨੇ ਇਸ ਜਹਾਜ਼ ਨੂੰ ਛੁਡਾਉਣ ਦੇ ਲਈ। ਤੇ ਕੁਝ ਹੀ ਦਿਨਾਂ ਦੇ ਵਿੱਚ ਅਮਰੀਕਨ ਕਮਾਂਡੋ ਤਿੰਨ ਸਮੁੰਦਰੀ ਸੋਮਾਲੀਅਨ ਡਾਕੂਆਂ ਨੂੰ ਮਾਰ ਕੇ ਕੈਪਟਨ ਨੂੰ ਸੇਫਲੀ ਬਚਾ ਲੈਂਦੇ ਨੇ।
ਇਸ ਪੂਰੀ ਘਟਨਾ ਦੇ ਉੱਪਰ ਸੰਨ 2010 ਦੇ ਵਿੱਚ ਕੈਪਟਨ ਰਿਚਰਡ ਫਿਲਿਪ ਇੱਕ ਕਿਤਾਬ ਲਿਖਦੇ ਨੇ ਤੇ ਇਹੀ ਕਿਤਾਬ ਦੇ ਉੱਪਰ ਆਧਾਰਿਤ ਸੰਨ 2013 ਦੇ ਵਿੱਚ ਹਾਲੀਵੁੱਡ ਦੇ ਵਿੱਚ ਇੱਕ ਫਿਲਮ ਬਣਦੀ ਹੈ, ਜਿਸ ਦਾ ਨਾਮ ਹੁੰਦਾ ਹੈ ਕੈਪਟਨ ਫਿਲਿਪ। ਇਸ ਫਿਲਮ ਦੇ ਵਿੱਚ ਟੌਮ ਹਾਕਸ ਨੇ ਕੈਪਟਨ ਫਿਲਿਪ ਦਾ ਕਿਰਦਾਰ ਨਿਭਾਇਆ ਸੀ। ਇਹ ਫਿਲਮ ਨੇ ਸੋਮਾਲੀਆ ਦੇ ਸਮੁੰਦਰੀ ਡਾਕੂਆਂ ਦੇ ਜਿਹੜੀਆਂ ਜਿਹੜੀਆਂ ਸਮੱਸਿਆਵਾਂ ਸਨ, ਉਹਨਾਂ ਨੂੰ ਇੱਕ ਵੱਖਰੇ ਨਜ਼ਰੀਏ ਦੇ ਨਾਲ ਦਿਖਾਇਆ ਸੀ। ਇਸ ਕਾਰਨ ਇਹ ਫਿਲਮ ਨੂੰ ਕਈ ਤਰ੍ਹਾਂ ਦੇ ਪੁਰਸਕਾਰ ਵੀ ਮਿਲਦੇ ਨੇ, ਅਵਾਰਡ ਵੀ ਮਿਲਦੇ ਨੇ। ਸੰਨ 2009 ਦੀ ਇਹ ਘਟਨਾ ਤੋਂ ਬਾਅਦ ਦੁਨੀਆ ਦੀਆਂ ਕਈ ਸਰਕਾਰਾਂ ਹਰਕਤ ਦੇ ਵਿੱਚ ਆਉਂਦੀਆਂ ਨੇ, ਖਾਸ ਕਰ ਅਮਰੀਕਾ, ਇੰਡੀਆ ਅਤੇ ਯੂਰਪੀਅਨ ਸੰਘ। ਇਸ ਤੋਂ ਬਾਅਦ ਇਹ ਸਾਰੇ ਦੇਸ਼ ਮਿਲ ਕੇ ਆਪਣੇ ਨੇਵੀ ਜੰਗੀ ਜਹਾਜ਼ਾਂ ਨੂੰ ਉਸ ਏਰੀਏ ਦੇ ਵਿੱਚ ਤਾਇਨਾਤ ਕਰ ਦਿੰਦੇ ਨੇ, ਕਿਉਂਕਿ ਦੁਨੀਆ ਦਾ ਜਿਹੜਾ 20% ਤੇਲ ਅਤੇ ਮਾਲ ਹੈ, ਉਹ ਸਾਰਾ ਇਹ ਸਮੁੰਦਰੀ ਰਸਤੇ ਰਾਹੀਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਂਦਾ ਹੈ। ਜਦੋਂ ਅਰਬਾਂ ਡਾਲਰ ਦੀ ਇਹ ਸਪਲਾਈ ਲਾਈਨ ਖਤਰੇ ਦੇ ਵਿੱਚ ਆ ਜਾਂਦੀ ਹੈ ਤੇ ਉਦੋਂ ਹੀ ਬਹੁਤ ਜਲਦੀ ਇੰਟਰਨੈਸ਼ਨਲ ਲੈਵਲ ਤੇ ਇੱਥੇ ਪ੍ਰੈਸ਼ਰ ਬਣਦਾ ਹੈ ਤੇ ਫਿਰ ਅਮਰੀਕਾ ਨੇ ਆਪਣੇ ਨੇਵੀ ਦੇ ਜਹਾਜ਼ ਉਸ ਏਰੀਏ ਦੇ ਵਿੱਚ ਤਾਇਨਾਤ ਕਰ ਦਿੱਤੇ ਤੇ ਇੰਡੀਅਨ ਨੇਵੀ ਨੇ ਆਪਣਾ INS ਤਿੱਬਰ ਜਹਾਜ਼ ਉੱਥੇ ਤਾਇਨਾਤ ਕਰ ਦਿੱਤਾ। ਰੂਸ, ਫਰਾਂਸ, ਬ੍ਰਿਟੇਨ ਅਤੇ ਜਾਪਾਨ ਦੀ ਨੇਵੀ ਵੀ ਉਸ ਜਗ੍ਹਾ ਦੇ ਉੱਪਰ ਆਪਣੇ ਜਹਾਜ਼ ਲਗਾ ਦਿੰਦੀਆਂ ਨੇ, ਜੰਗੀ ਜਹਾਜ਼ ਲਗਾ ਦਿੰਦੀਆਂ ਨੇ, ਤਾਂ ਕਿ ਉਹ ਆਪਣੇ ਦੇਸ਼ ਦੇ ਜਹਾਜ਼ਾਂ ਨੂੰ ਸੇਫਟੀ ਦੇ ਸਕਣ। ਤੇ ਇਹ ਇੰਟਰਨੈਸ਼ਨਲ ਲੈਵਲ ਤੇ ਜਿਹੜਾ ਐਕਸ਼ਨ ਲਿਆ ਗਿਆ, ਉਸ ਦਾ ਅਸਰ ਸਾਫ਼-ਸਾਫ਼ ਦਿਖਾਈ ਦੇਣ ਲੱਗਿਆ ਸੰਨ 2011 ਤੋਂ ਬਾਅਦ। ਸੰਨ 2011 ਤੋਂ ਲੈ ਕੇ ਸੰਨ 2017 ਤੱਕ ਕੋਈ ਵੀ ਵੱਡਾ ਸੋਮਾਲੀਅਨ ਡਾਕੂਆਂ ਵੱਲੋਂ ਅਟੈਕ ਨਹੀਂ ਕੀਤਾ ਗਿਆ ਵਪਾਰਕ ਜਹਾਜ਼ਾਂ ਦੇ ਉੱਪਰ। ਸੰਨ 2023 ਅਤੇ 24 ਦੇ ਵਿੱਚ ਸੋਮਾਲੀਅਨ ਡਾਕੂਆਂ ਵੱਲੋਂ ਫਿਰ ਤੋਂ ਅਜਿਹੀਆਂ ਲੁੱਟ ਖੋਹ ਦੀਆਂ ਘਟਨਾਵਾਂ ਕੀਤੀਆਂ ਗਈਆਂ ਨੇ। ਇਸ ਤਰ੍ਹਾਂ ਲੱਗਦਾ ਹੈ ਕਿ ਸੋਮਾਲੀਅਨ ਡਾਕੂ ਫਿਰ ਤੋਂ ਐਕਟਿਵ ਹੋ ਰਹੇ ਨੇ, ਕਿਉਂਕਿ ਸੋਮਾਲੀਆ ਦੇ ਅੰਦਰ ਅੱਜ ਵੀ ਕੋਈ ਮਜ਼ਬੂਤ ਕੇਂਦਰ ਸਰਕਾਰ ਨਹੀਂ ਹੈ। ਉਸ ਦੇਸ਼ ਦਾ ਢਾਂਚਾ ਹਜੇ ਵੀ ਖਿਲਰਿਆ ਪਿਆ ਹੈ। ਮਤਲਬ ਕਿ ਸਮੁੰਦਰੀ ਖਤਰਾ ਹਜੇ ਪੂਰੀ ਤਰ੍ਹਾਂ ਦੇ ਨਾਲ ਟਲਿਆ ਨਹੀਂ ਹੈ, ਬਸ ਥੋੜੇ ਟਾਈਮ ਦੇ ਲਈ ਸ਼ਾਂਤ ਹੀ ਹੋਇਆ ਹੈ। ਉਹ ਕਦੋਂ ਵੀ ਮੁੜ ਕੇ ਫਿਰ ਤੋਂ ਆ ਸਕਦਾ ਹੈ। ਇਹ ਸੀ ਜੀ ਕੁਝ ਜਾਣਕਾਰੀ ਸੋਮਾਲੀਅਨ ਸਮੁੰਦਰੀ ਡਾਕੂਆਂ ਬਾਰੇ ਕਿ ਕਿਵੇਂ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਗਿਆ, ਜਿਸ ਕਾਰਨ ਉਹ ਹਥਿਆਰ ਚੱਕ ਲੈਂਦੇ ਨੇ ਤੇ ਅੱਜ ਪੂਰੀ ਦੁਨੀਆ ਦੇ ਲਈ ਸਿਰਦਰਦ ਬਣੇ ਹੋਏ ਨੇ। ਤੇ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ। ਧੰਨਵਾਦ। ਸਾਡਾ ਹੁਣ WhatsApp ਦੇ ਉੱਪਰ ਵੈਰੀਫਾਈਡ ਚੈਨਲ Jot TV information ਦੇ ਨਾਮ ਦੇ ਉੱਪਰ ਬਣ ਚੁੱਕਿਆ ਹੈ। WhatsApp ਵਾਲੇ ਚੈਨਲ ਦਾ ਲਿੰਕ ਅਸੀਂ ਕਮੈਂਟ ਦੇ ਵਿੱਚ ਪਾਵਾਂਗੇ, ਉੱਥੇ ਜਾ ਕੇ ਤੁਸੀਂ ਉਸ ਨੂੰ ਫੋਲੋ ਕਰ ਸਕਦੇ ਹੋ। ਜਿਵੇਂ ਹੀ ਕੋਈ ਸਾਡੀ ਨਵੀਂ ਵੀਡੀਓ ਰਿਲੀਜ਼ ਹੁੰਦੀ ਹੈ, ਅਸੀਂ ਉਸ ਵੀਡੀਓ ਦੇ ਲਿੰਕ ਨੂੰ ਉਸ WhatsApp channel ਦੇ ਵਿੱਚ ਪਾ ਦਿੰਦੇ ਹਾਂ, ਜਿੱਥੋਂ ਤੁਹਾਨੂੰ ਉਹ ਡਾਇਰੈਕਟ ਵੀਡੀਓ ਮਿਲ ਜਾਵੇਗੀ। ਤੁਹਾਨੂੰ ਉਹ ਵੀਡੀਓ ਕਿਤੋਂ ਨਹੀਂ ਲੱਭਣੀ ਪਵੇਗੀ, ਨਾ Instagram ਤੋਂ, ਨਾ Facebook ਤੋਂ, ਨਾ YouTube ਤੋਂ। ਡਾਇਰੈਕਟ ਤੁਹਾਨੂੰ WhatsApp ਦੇ ਉੱਪਰ ਸਾਡੀ ਨਵੀਂ ਵੀਡੀਓ ਜਿਹੜੀ ਵੀ ਅਸੀਂ ਪਾਇਆ ਕਰਾਂਗੇ, ਉਹ ਮਿਲ ਜਾਇਆ ਕਰੇਗੀ।